ਪਿੰਡ ਸਰਹਾਲੀ ਦੇ ਵਿਚਕਾਰ ਇੱਕ ਛੋਟਾ ਜਿਹਾ ਘਰ ਸੀ, ਜਿੱਥੇ ਰਹਿੰਦਾ ਸੀ 12 ਸਾਲ ਦਾ ਮੁੰਡਾ ਜਸਕਰਨ ਸਿੰਘ। ਜਸਕਰਨ ਸਿੰਘ ਨਿਹੰਗ ਸਿੰਘ ਦੇ ਬਾਣੇ ਵਿੱਚ ਸਜਿਆ ਹੋਇਆ, ਨੀਲੇ ਚੋਲੇ ਦੇ ਵਿੱਚ, ਸਿਰ 'ਤੇ ਦਸਤਾਰ, ਹੱਥ ਦੇ ਵਿੱਚ ਇੱਕ ਚਮਕਦੀ ਕੁਹਾੜੀ ਫੜੀ ਤੇ ਸਵੇਰੇ-ਸਵੇਰੇ ਆਪਣੇ ਘਰ ਦੇ ਛੋਟੇ ਜਿਹੇ ਅੰਗਣੇ ਵਿੱਚ, ਜਿੱਥੇ ਉਹ ਪੰਜਾਂ ਬਾਣੀਆਂ ਦਾ ਪਾਠ ਕਰਦਾ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਤਾਕਤ ਸੀ, ਜਿਵੇਂ ਉਹ ਗੁਰੂ ਦੀ ਬਾਣੀ ਦੇ ਨਾਲ ਇੱਕ ਅਟੂਟ ਸੰਬੰਧ ਜੋੜ ਰਿਹਾ ਹੋਵੇ। ਪੰਜਾਂ ਬਾਣੀਆਂ ਤੋਂ ਬਾਅਦ ਉਸ ਨੇ ਸੁਖਮਨੀ ਸਾਹਿਬ ਦਾ ਪਾਠ ਕੀਤਾ ਤੇ ਫਿਰ ਚੰਡੀ ਦੀ ਵਾਰ ਦੀਆਂ ਤੁਕਾਂ ਉਸ ਦੇ ਮੂੰਹੋਂ ਗੂੰਜਣ ਲੱਗੀਆਂ। ਪਾਠ ਪੂਰਾ ਕਰਕੇ ਉਸ ਨੇ ਅਰਦਾਸ ਕੀਤੀ, ਅੱਖਾਂ ਮੀਚੀਆਂ ਤੇ ਫਿਰ ਹੱਥ ਦੇ ਵਿੱਚ ਕੁਹਾੜੀ ਚੁੱਕ ਕੇ ਘਰੋਂ ਬਾਹਰ ਨਿਕਲ ਪਿਆ। ਜਸਕਰਨ ਦੀ ਮੰਜ਼ਿਲ ਸੀ ਪਿੰਡ ਦੇ ਬਾਹਰ ਖੇਤਾਂ ਦੇ ਵਿੱਚ ਬਣੀ ਇੱਕ ਪੁਰਾਣੀ ਪੀਰਾਂ ਦੀ ਦਰਗਾਹ। ਇਹ ਦਰਗਾਹ ਪਿੰਡ ਵਾਲਿਆਂ ਦੇ ਲਈ ਸਦੀਆਂ ਤੋਂ ਸ਼ਰਧਾ ਦਾ ਕੇਂਦਰ ਸੀ। ਲੋਕ ਦੂਰੋਂ ਦੂਰੋਂ ਆਉਂਦੇ, ਚਾਦਰਾਂ ਚੜ੍ਹਾਉਂਦੇ, ਮੁਰਾਦਾਂ ਮੰਗਦੇ। ਹਰ ਜੇਠ ਦੇ ਮਹੀਨੇ ਵਿੱਚ ਇੱਥੇ ਵੱਡਾ ਮੇਲਾ ਲੱਗਦਾ, ਜਿੱਥੇ ਸੰਗਤਾਂ ਦੀ ਭੀੜ ਉਮੜਦੀ। ਪਰ ਜਸਕਰਨ ਦੇ ਮਨ ਵਿੱਚ ਇਸ ਦਰਗਾਹ ਪ੍ਰਤੀ ਕੋਈ ਸ਼ਰਧਾ ਨਹੀਂ ਸੀ। ਉਸ ਦੇ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ ਕਿ ਜਿਵੇਂ ਕੋਈ ਅੰਦਰੂਨੀ ਆਵਾਜ਼ ਉਸ ਨੂੰ ਕੁਝ ਕਰਨ ਦੇ ਲਈ ਉਕਸਾ ਰਹੀ ਹੋਵੇ। ਜਦੋਂ ਦਰਗਾਹ ਦੇ ਨੇੜੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਉੱਥੇ ਪਹਿਲਾਂ ਹੀ ਕੁਝ ਲੋਕ ਮੌਜੂਦ ਸਨ। ਕੋਈ ਮੱਥਾ ਟੇਕ ਰਿਹਾ ਸੀ, ਕੋਈ ਚਾਦਰ ਚੜ੍ਹਾਉਣ ਦੀ ਤਿਆਰੀ ਕਰ ਰਿਹਾ ਸੀ। ਜਸਕਰਨ ਨੇ ਇੱਕ ਪਲ ਦੇ ਲਈ ਰੁਕ ਕੇ ਦਰਗਾਹ ਵੱਲ ਵੇਖਿਆ। ਫਿਰ ਬਿਨਾਂ ਕਿਸੇ ਹਿਚਕਚਾਹਟ ਦੇ ਉਸਨੇ ਕੁਹਾੜੀ ਚੁੱਕੀ ਅਤੇ ਦਰਗਾਹ 'ਤੇ ਚੜ੍ਹਾਈਆਂ ਚਾਦਰਾਂ ਨੂੰ ਖਿੱਚ ਕੇ ਬਾਹਰ ਸੁੱਟਣਾ ਸ਼ੁਰੂ ਕਰ ਦਿੱਤਾ। ਲੋਕ ਹੈਰਾਨ ਹੋ ਗਏ। ਇੱਕ ਬੁੱਢੀ ਔਰਤ ਚੀਕੀ, "ਓਏ ਮੁੰਡਿਆ, ਇਹ ਕੀ ਕਰ ਰਿਹਾ ਏਂ? ਇਹ ਪੀਰਾਂ ਦੀ ਦਰਗਾਹ ਹੈ, 500 ਸਾਲ ਪੁਰਾਣੀ। ਇੱਥੇ ਸਾਡੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।" ਇੱਕ ਮੁੰਡਾ ਅੱਗੇ ਵਧਿਆ ਅਤੇ ਜਸਕਰਨ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ, ਪਰ ਜਸਕਰਨ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਉਸ ਨੇ ਕਿਸੇ ਦੀ ਇੱਕ ਨਾ ਸੁਣੀ। ਫਿਰ ਪਿੰਡ ਦੀ ਭੀੜ ਇਕੱਠੀ ਹੋਈ। ਕੋਈ ਉਸ ਨੂੰ ਗਾਲ੍ਹਾਂ ਕੱਢ ਰਿਹਾ ਸੀ, ਕੋਈ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, "ਤੇਰੇ ਨਾਲ ਮਾੜਾ ਹੋਵੇਗਾ ਮੁੰਡਿਆ, ਪੀਰ ਦੀ ਬੇਅਦਬੀ ਨਾ ਕਰ।" ਪਰ ਜਸਕਰਨ ਰੁਕਿਆ ਨਹੀਂ। ਉਸ ਨੇ ਕੁਹਾੜੀ ਨਾਲ ਦਰਗਾਹ ਦੀਆਂ ਕੰਧਾਂ 'ਤੇ ਵਾਰ ਕਰਨਾ ਸ਼ੁਰੂ ਕਰ ਦਿੱਤਾ। ਇੱਟਾਂ ਡਿੱਗਣ ਲੱਗੀਆਂ, ਧੂੜ ਦਾ ਗੁਬਾਰ ਉੱਠਿਆ। ਪੂਰਾ ਪਿੰਡ ਹੈਰਾਨ ਸੀ। ਅਤੇ ਫਿਰ ਜਦੋਂ ਦਰਗਾਹ ਦੀ ਕੰਧ ਪੂਰੀ ਤਰੀਕੇ ਦੇ ਨਾਲ ਡਿੱਗ ਪਈ ਤੇ ਉਸ ਤੋਂ ਬਾਅਦ ਵਾਪਰੀ ਇੱਕ ਐਸੀ ਘਟਨਾ ਜਿਸ ਨੂੰ ਸੁਣ ਕੇ ਤੁਸੀਂ ਰਹਿ ਜਾਓਗੇ ਹੈਰਾਨ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ।
ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜਸਕਰਨ ਸਿੰਘ ਦਾ ਜਨਮ ਪਿੰਡ ਸਰਹਾਲੀ ਦੇ ਇੱਕ ਸਧਾਰਨ ਪਰਿਵਾਰ ਦੇ ਵਿੱਚ ਹੋਇਆ। ਉਸ ਦੇ ਪਿਤਾ ਸਰਦਾਰ ਜਗਤਾਰ ਸਿੰਘ ਇੱਕ ਛੋਟੇ ਜਿਹੇ ਕਿਸਾਨ ਸਨ, ਜਿਨ੍ਹਾਂ ਦੇ ਕੋਲ 5 ਏਕੜ ਜ਼ਮੀਨ ਸੀ। ਜਗਤਾਰ ਸਿੰਘ ਸਖਤ ਮਿਹਨਤ ਕਰਦੇ, ਪਰ ਫਿਰ ਵੀ ਘਰ ਦੀ ਮਾਲੀ ਹਾਲਤ ਕਮਜ਼ੋਰ ਸੀ। ਹੁਣ ਆਪਾਂ ਗੱਲ ਕਰਦੇ ਹਾਂ ਜਸਕਰਨ ਦੀ ਮਾਂ ਬੀਬੀ ਸੁਰਜੀਤ ਕੌਰ ਦੇ ਬਾਰੇ। ਗੁਆਂਢੀਆਂ ਦੇ ਘਰਾਂ ਵਿੱਚ ਮਜ਼ਦੂਰੀ ਕਰਦੀ ਸੀ ਤਾਂ ਜੋ ਘਰ ਦਾ ਗੁਜ਼ਾਰਾ ਚੱਲ ਸਕੇ। ਹੁਣ ਆਪਾਂ ਗੱਲ ਕਰੀਏ ਕਿ ਜਗਤਾਰ ਸਿੰਘ ਅਤੇ ਸੁਰਜੀਤ ਕੌਰ ਦੋਵੇਂ ਪੀਰਾਂ ਦੀ ਦਰਗਾਹ ਦੇ ਪੱਕੇ ਸ਼ਰਧਾਲੂ ਸਨ। ਹਰ ਵੀਰਵਾਰ ਨੂੰ ਉਹ ਦਰਗਾਹ 'ਤੇ ਜਾਂਦੇ, ਚਾਦਰ ਚੜ੍ਹਾਉਂਦੇ ਅਤੇ ਮੁਰਾਦਾਂ ਮੰਗਦੇ। ਜਸਕਰਨ ਜਦੋਂ ਛੋਟਾ ਸੀ, ਅਕਸਰ ਮਾਂ-ਪਿਓ ਨਾਲ ਦਰਗਾਹ ਜਾਂਦਾ। ਜੇਠ ਦੇ ਮਹੀਨੇ ਵਿੱਚ ਜਦੋਂ ਮੇਲਾ ਲੱਗਦਾ ਤਾਂ ਜਸਕਰਨ ਦੀਆਂ ਅੱਖਾਂ ਚਮਕਦੀਆਂ। ਮੇਲੇ ਦੀ ਰੌਣਕ, ਲੋਕਾਂ ਦੀ ਭੀੜ ਅਤੇ ਦਰਗਾਹ ਦੀਆਂ ਚਾਦਰਾਂ ਦੇ ਰੰਗ ਉਸ ਨੂੰ ਆਕਰਸ਼ਿਤ ਕਰਦੇ। ਪਰ ਜਿਵੇਂ-ਜਿਵੇਂ ਉਹ ਵੱਡਾ ਹੋਇਆ, ਉਸ ਦੇ ਮਨ ਦੇ ਵਿੱਚ ਸਵਾਲ ਉੱਠਣ ਲੱਗ ਗਏ ਕਿ ਇਹ ਪੀਰ ਸਾਨੂੰ ਕੀ ਦੇ ਸਕਦੇ ਹਨ? ਸਾਡੀ ਜ਼ਿੰਦਗੀ ਤਾਂ ਫਿਰ ਵੀ ਮੁਸੀਬਤਾਂ ਦੇ ਨਾਲ ਭਰੀ ਹੋਈ ਹੈ। ਸਾਡੇ ਦਾਦੇ, ਪੜਦਾਦੇ ਅਤੇ ਹੋਰ ਸਾਡੇ ਕਿੰਨੇ ਬਜ਼ੁਰਗ ਨੇ ਜੋ ਇਸ ਪੀਰਾਂ ਦੀ ਸੇਵਾ ਕਰਦੇ ਨੇ, ਪਰ ਸਾਡੀ ਹਾਲਾਤ ਤਾਂ ਅੱਜ ਵੀ ਉੱਥੇ ਦੇ ਉੱਥੇ ਖੜ੍ਹੇ ਨੇ। ਅਤੇ ਉਹ ਹਰ ਵਾਰੀ ਇਹੀ ਸੋਚਦਾ ਰਹਿੰਦਾ ਕਿ ਇਹਨਾਂ ਪੀਰਾਂ ਨੇ ਸਾਨੂੰ ਕੁਝ ਦਿੱਤਾ ਕਿਉਂ ਨਹੀਂ। ਜਸਕਰਨ ਦੀ ਜ਼ਿੰਦਗੀ ਉਦੋਂ ਬਦਲੀ ਜਦੋਂ ਜਸਕਰਨ ਦੀ ਮੁਲਾਕਾਤ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਰਛਪਾਲ ਸਿੰਘ ਦੇ ਨਾਲ ਹੋਈ। ਰਛਪਾਲ ਸਿੰਘ ਨੇ ਜਸਕਰਨ ਨੂੰ ਸਿੱਖ ਇਤਿਹਾਸ, ਗੁਰਬਾਣੀ ਅਤੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੋਂ ਪ੍ਰਭਾਵਿਤ ਕੀਤਾ। ਗ੍ਰੰਥੀ ਸਿੰਘ ਦੇ ਕੋਲ ਜਸਕਰਨ ਅਕਸਰ ਹੀ ਜਾਂਦਾ ਰਹਿੰਦਾ ਅਤੇ ਬਾਣੀ ਸੁਣਦਾ ਰਹਿੰਦਾ। ਜਸਕਰਨ ਉਸ ਦੇ ਮਨ ਦੇ ਵਿੱਚ ਜਦੋਂ ਇਹ ਪ੍ਰਭਾਵ ਪੈਣ ਲੱਗਿਆ ਕਿ ਸਾਡਾ ਗੁਰੂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੈ, ਪਰ ਅਸੀਂ ਕਿਹੜੇ ਚੱਕਰਾਂ ਦੇ ਵਿੱਚ ਤੁਰੇ ਫਿਰਦੇ ਹਾਂ। ਗ੍ਰੰਥੀ ਸਿੰਘ ਉਸ ਨੂੰ ਸਾਖੀਆਂ ਸੁਣਾਉਂਦਾ ਅਤੇ ਬਾਅਦ ਦੇ ਵਿੱਚ ਇਹ ਕਹਿੰਦਾ ਕਿ ਸਾਨੂੰ ਮੜੀਆਂ ਮਸਾਣੀਆਂ ਕਦੇ ਨਹੀਂ ਪੂਜਣੀਆਂ ਚਾਹੀਦੀਆਂ, ਕਿਉਂਕਿ ਜਪਜੀ ਸਾਹਿਬ ਦੇ ਵਿੱਚ ਵੀ ਤਾਂ ਲਿਖਿਆ ਹੈ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਕਿ ਜੋ ਪਰਮਾਤਮਾ ਦੀ ਹੋਂਦ ਹੈ ਉਸ ਨੂੰ ਆਪਾਂ ਇੱਕ ਜਗ੍ਹਾ ਥਾਪ ਕੇ ਨਹੀਂ ਰੱਖ ਸਕਦੇ, ਉਹ ਤਾਂ ਪੂਰਾ ਸਰਬ ਵਿਆਪਕ ਹੈ। ਪਰ ਅਸੀਂ ਕਿਹੜੇ ਚੱਕਰਾਂ ਦੇ ਵਿੱਚ ਪਏ ਹਾਂ? ਰਛਪਾਲ ਸਿੰਘ ਨੇ ਜਸਕਰਨ ਨੂੰ ਸਿੱਖ ਇਤਿਹਾਸ, ਗੁਰਬਾਣੀ ਅਤੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦੱਸੀਆਂ ਅਤੇ ਉਸਨੇ ਕਿਹਾ, ਜਸਕਰਨ, ਸਾਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੈ। ਇਸ ਤੋਂ ਵੱਡਾ ਨਾ ਤਾਂ ਕੋਈ ਪੀਰ ਹੈ, ਨਾ ਫਕੀਰ ਹੈ, ਜਾਂ ਕੋਈ ਦਰਗਾਹ ਇਸ ਤੋਂ ਵੱਡੀ ਨਹੀਂ ਹੈ। ਤੂੰ ਵਹਿਮਾਂ ਭਰਮਾਂ ਦੇ ਵਿੱਚ ਨਾ ਪੈ। ਜਸਕਰਨ ਦੇ ਮਨ ਵਿੱਚ ਇਹ ਗੱਲ ਘਰ ਕਰ ਗਈ।
ਅਤੇ ਉਸਨੇ ਗ੍ਰੰਥੀ ਸਿੰਘ ਦੇ ਕੋਲ ਪਾਠ ਦੀ ਸੰਥਿਆ ਸਿੱਖਣੀ ਸ਼ੁਰੂ ਕਰ ਦਿੱਤੀ। ਉਸਨੇ ਬਾਣੀ ਪੜ੍ਹਨ ਦੀ ਲਗਨ ਦੇਖ ਕੇ ਰਛਪਾਲ ਸਿੰਘ ਨੇ ਉਸਨੂੰ ਅੰਮ੍ਰਿਤ ਛਕਣ ਦੀ ਸਲਾਹ ਦਿੱਤੀ। 12 ਸਾਲ ਦੀ ਉਮਰ ਦੇ ਵਿੱਚ ਜਸਕਰਨ ਨੇ ਅੰਮ੍ਰਿਤ ਛਕ ਲਿਆ। ਅੰਮ੍ਰਿਤ ਛਕਣ ਤੋਂ ਬਾਅਦ ਉਸਦੇ ਮਨ ਦੇ ਵਿੱਚ ਇੱਕ ਨਵੀਂ ਤਾਕਤ ਆਈ, ਪਰ ਉਸ ਨੂੰ ਇੱਕ ਗੱਲ ਹਮੇਸ਼ਾ ਖਟਕਦੀ ਸੀ ਕਿ ਪਿੰਡ ਦੇ ਗੁਰਦੁਆਰੇ ਵਿੱਚ ਸੰਗਤ ਘੱਟ ਆਉਂਦੀ ਸੀ, ਜਦ ਕਿ ਪੀਰ ਦੀ ਦਰਗਾਹ 'ਤੇ ਵੀਰਵਾਰ ਨੂੰ ਲੋਕਾਂ ਦੀ ਭੀੜ ਲੱਗੀ ਰਹਿੰਦੀ ਸੀ। ਉਸ ਦੇ ਮਨ ਦੇ ਵਿੱਚ ਇਹ ਸਵਾਲ ਉੱਠਦਾ ਸੀ, ਜੇ ਸਾਡਾ ਗੁਰੂ ਸੱਚਾ ਹੈ ਤਾਂ ਲੋਕ ਇਸ ਦਰਗਾਹ 'ਤੇ ਕਿਉਂ ਜਾਂਦੇ ਨੇ? ਘਰੇ ਆ ਕੇ ਆਪਣੇ ਮਾਤਾ ਪਿਤਾ ਨੂੰ ਵੀ ਇਹੀ ਕਹਿੰਦਾ ਕਿ ਤੁਸੀਂ ਇਸ ਦਰਗਾਹ 'ਤੇ ਨਾ ਜਾਇਆ ਕਰੋ, ਕਿਉਂਕਿ ਸਾਡਾ ਗੁਰੂ ਤਾਂ ਸ਼ਬਦ ਗੁਰੂ ਹੈ। ਸਾਨੂੰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਸ਼ਬਦ ਗੁਰੂ ਦੇ ਨਾਲ ਜੋੜਿਆ ਹੈ, ਪਰ ਤੁਸੀਂ ਇਸ ਦਰਗਾਹ 'ਤੇ ਕਿਉਂ ਜਾਂਦੇ ਹੋ? ਪਰ ਉਸ ਤੋਂ ਬਾਅਦ ਵੀ ਜਸਕਰਨ ਦੀ ਜ਼ਿੰਦਗੀ ਦੇ ਵਿੱਚ ਮੁਸੀਬਤਾਂ ਦੀ ਕੋਈ ਕਮੀ ਨਹੀਂ ਸੀ। ਜਦੋਂ 10 ਸਾਲ ਦਾ ਸੀ ਤਾਂ ਉਸਦੇ ਪਿਤਾ ਜਗਤਾਰ ਸਿੰਘ ਨੂੰ ਇੱਕ ਕੈਂਸਰ ਦੀ ਬਿਮਾਰੀ ਦਾ ਪਤਾ ਲੱਗਿਆ। ਪੂਰੇ ਪਰਿਵਾਰ ਇੱਕ ਸਦਮੇ ਦੇ ਵਿੱਚ ਆ ਗਿਆ ਕਿ ਘਰ ਦੇ ਵਿੱਚ ਇਕੱਲਾ ਕਹਿਰਾ ਕਮਾਉਣ ਵਾਲਾ ਜੀ, ਉਸ ਦੇ ਨਾਲ ਐਦਾਂ ਦੀ ਘਟਨਾ ਘਟ ਜਾਣੀ, ਇੱਕ ਬੜਾ ਹੀ ਦੁੱਖ ਲੱਗਿਆ ਪਰਿਵਾਰ ਨੂੰ। ਪਰਿਵਾਰ ਦੇ ਕੋਲ ਇੰਨਾ ਪੈਸਾ ਵੀ ਨਹੀਂ ਸੀ ਕਿ ਉਸ ਦਾ ਇਲਾਜ ਕਰਵਾ ਸਕਣ। ਪਰਿਵਾਰ ਨੇ ਸਾਰੀ ਜ਼ਮੀਨ ਵੇਚ ਦਿੱਤੀ। ਦਿੱਲੀ ਏਮਸ ਹਸਪਤਾਲ ਵਿੱਚ ਗਏ, ਚੰਡੀਗੜ੍ਹ ਦੇ PGI ਹਸਪਤਾਲ ਦੇ ਵਿੱਚ ਗਏ ਇਲਾਜ ਦੇ ਲਈ, ਪਰ ਕੋਈ ਵੀ ਕਿਤੋਂ ਫਰਕ ਨਾ ਪਿਆ। ਹੁਣ ਸੁਰਜੀਤ ਕੌਰ ਦੀ ਜੇਕਰ ਆਪਾਂ ਗੱਲ ਕਰੀਏ, ਦਿਨ ਰਾਤ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ, ਪਰ ਘਰ ਦੀ ਹਾਲਾਤ ਜੋ ਹੈ ਹੋਰ ਵੀ ਮਾੜੀ ਹੁੰਦੀ ਗਈ। ਆਖਰਕਾਰ ਜਗਤਾਰ ਸਿੰਘ ਜਿਸ ਦਾ ਬਹੁਤ ਇਲਾਜ ਕਰਵਾਇਆ, ਪਰ ਇਲਾਜ ਦੇ ਦੌਰਾਨ ਜਗਤਾਰ ਸਿੰਘ ਨੇ ਦਮ ਤੋੜ ਦਿੱਤਾ, ਉਸ ਦੀ ਮੌਤ ਹੋ ਗਈ। ਉਸ ਦੀ ਮੌਤ ਹੋਣ ਤੋਂ ਬਾਅਦ ਪੂਰੇ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ। ਪੂਰਾ ਪਰਿਵਾਰ ਸੋਚਣ ਦੇ ਲਈ ਮਜਬੂਰ ਹੋ ਗਿਆ ਕਿ ਸਾਡੇ ਨਾਲ ਇਸ ਰੱਬ ਨੇ ਇਹ ਕੀ ਕੀਤਾ। ਪਿੰਡ ਦੇ ਲੋਕ ਵੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਗਏ ਅਤੇ ਇਹ ਸੋਚਣ ਲੱਗ ਗਏ ਕਿ ਦੇਖੋ, ਇਹਨਾਂ ਦੇ ਮੁੰਡੇ ਨੇ ਪੀਰਾਂ ਦੀ ਸੇਵਾ ਛੱਡ ਕੇ ਪੀਰਾਂ ਦੀ ਦਰਗਾਹ 'ਤੇ ਪਹਿਲਾਂ ਜਾਂਦੇ ਹੁੰਦੇ ਸੀ, ਆਪਦੇ ਮਾਤਾ ਪਿਤਾ ਨੂੰ ਵੀ ਰੋਕਦਾ ਹੁੰਦਾ ਸੀ, ਦੇਖੋ ਇਹਨਾਂ ਦੇ ਨਾਲ ਕਿੰਨਾ ਮਾੜਾ ਹੋਇਆ। ਹੁਣ ਇਹਨਾਂ ਨੇ ਅੰਮ੍ਰਿਤ ਵੀ ਛਕ ਲਿਆ ਤੇ ਅੰਮ੍ਰਿਤ ਛਕ ਕੇ ਵੀ ਇਸਨੇ ਕੀ ਕੀਤਾ, ਪਰਿਵਾਰ ਦੀ ਹਾਲਾਤ ਤਾਂ ਫੇਰ ਵੀ ਮਾੜੀ ਦੀ ਮਾੜੀ ਰਹੀ। ਜਗਤਾਰ ਸਿੰਘ ਦੀ ਮੌਤ ਤੋਂ ਬਾਅਦ ਘਰ ਦੇ ਜੋ ਹਾਲਾਤ ਹੈ ਬਿਲਕੁਲ ਖਰਾਬ ਹੋ ਗਏ, ਕਿਉਂਕਿ ਇੱਕ ਤਾਂ ਜਸਕਰਨ, ਉਸ ਦੀ ਉਮਰ ਉਸ ਵਕਤ ਸਿਰਫ ਤੇ ਸਿਰਫ 10 ਸਾਲ ਦੀ ਸੀ। 10 ਸਾਲ ਦਾ ਬੱਚਾ ਜਿਸ ਦਾ ਪਿਤਾ ਇਸ ਦੁਨੀਆ ਦੇ ਵਿੱਚ ਨਾ ਹੋਵੇ, ਉਹ ਕੀ ਕਰ ਸਕਦਾ ਹੈ? 10 ਸਾਲ ਦਾ ਬੱਚਾ ਸਿਵਾਏ ਰੋਣ ਦੇ ਇੱਕ ਖਾਮੋਸ਼ ਸੀ। ਉਸ ਦੇ ਕੋਲ ਹੁਣ ਇੱਕੋ ਇੱਕ ਸਹਾਰਾ ਸੀ, ਉਸ ਦੀ ਮਾਂ ਸੁਰਜੀਤ ਕੌਰ। ਸੁਰਜੀਤ ਕੌਰ ਜੋ ਹਜੇ ਜਵਾਨ ਪਈ ਸੀ, ਤਾਂ ਪਿੰਡ ਦੇ ਕੁਝ ਗੁੰਡੇ ਸੁਰਜੀਤ ਕੌਰ ਨੂੰ ਤੰਗ ਕਰਨ ਲੱਗੇ। ਉਹ ਕਹਿੰਦੇ ਕਿ ਹੁਣ ਤੂੰ ਜਵਾਨ ਹੈ, ਸਾਡੇ ਨਾਲ ਗੱਲਬਾਤ ਕਰਿਆ ਕਰ। ਸੁਰਜੀਤ ਕੌਰ ਇਹ ਸਭ ਸਹਿਣ ਕਰਦੀ ਰਹੀ, ਪਰ ਉਸ ਦੀ ਹਿੰਮਤ ਟੁੱਟਣ ਲੱਗੀ।
ਕਿਉਂਕਿ ਜਦੋਂ ਵੀ ਉਹ ਬਾਹਰ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਜਾਇਆ ਕਰੇ ਤਾਂ ਪਿੰਡ ਦੇ ਗੁੰਡੇ ਉਸ ਨੂੰ ਤੰਗ ਕਰਿਆ ਕਰਨ, ਉਸ ਨੂੰ ਪਰੇਸ਼ਾਨ ਕਰਿਆ ਕਰਨ, ਕਿਉਂਕਿ ਇੱਕੋ ਇੱਕ ਸਹਾਰਾ ਸੀ ਉਸ ਦਾ ਪਤੀ। ਕਹਿੰਦੇ ਨਾ ਕਿ ਜਦੋਂ ਪਤੀ ਤੋਂ ਵਿਹੀਨ ਨਾਰੀ ਹੋ ਜਾਵੇ ਤਾਂ ਸਮਾਜ ਉਸ ਨੂੰ ਜੀਣ ਨਹੀਂ ਦਿੰਦਾ। ਤੇ ਸੁਰਜੀਤ ਕੌਰ, ਜਿਸ ਦੇ ਪਤੀ ਦੀ ਮੌਤ ਹੋ ਚੁੱਕੀ ਸੀ, ਪਰ ਸੁਰਜੀਤ ਕੌਰ ਨੂੰ ਇਸ ਵਕਤ ਗੁੰਡੇ ਪਿੰਡ ਵਾਲੇ ਬਹੁਤ ਤੰਗ ਕਰਦੇ ਸੀ ਕਿ ਤੂੰ ਸਾਡੇ ਨਾਲ ਗੱਲਬਾਤ ਕਰ। ਉਹ ਆ ਕੇ ਆਪਣੇ ਪੁੱਤ ਦੇ ਨਾਲ ਜਦੋਂ ਇਹ ਗੱਲ ਕਰਦੀ ਤਾਂ ਜਸਕਰਨ ਉਦੋਂ ਬਹੁਤ ਛੋਟਾ ਸੀ, ਉਹ ਕੀ ਕਰ ਸਕਦਾ ਸੀ? ਨਾ ਉਹ ਕਿਸੇ ਨਾਲ ਲੜ ਸਕਦਾ ਸੀ, ਨਾ ਉਹ ਕਿਸੇ ਨੂੰ ਕੁਝ ਕਹਿ ਸਕਦਾ ਸੀ। ਸੁਰਜੀਤ ਕੌਰ ਇਹ ਸਭ ਕੁਝ ਸਹਿਣ ਕਰਦੀ ਰਹੀ। ਸਮਾਂ ਬੀਤਦਾ ਗਿਆ, ਪਰ ਉਸ ਦੀ ਹਿੰਮਤ ਟੁੱਟਣ ਲੱਗੀ। ਇੱਕ ਦਿਨ ਅੱਕ ਕੇ ਸੁਰਜੀਤ ਕੌਰ ਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ। ਜਸਕਰਨ ਹੁਣ ਬਿਲਕੁਲ ਇਕੱਲਾ ਸੀ। 12 ਸਾਲ ਦੀ ਉਮਰ ਦੇ ਵਿੱਚ ਉਸ ਦੇ ਸਿਰ ਤੇ ਨਾ ਮਾਂ ਸੀ ਨਾ ਪਿਓ। ਪਿੰਡ ਵਾਲਿਆਂ ਨੇ ਉਸ ਨੂੰ ਤਾਅਨੇ ਮਾਰਨੇ ਸ਼ੁਰੂ ਕਰ ਦਿੱਤੇ। ਪਿੰਡ ਦੀ ਇੱਕ ਬੀਬੀ ਕਰਤਾਰ ਕੌਰ, ਜੋ ਕਿ ਦਰਗਾਹ ਦੀ ਸੇਵਾ ਕਰਦੀ ਸੀ, ਉਸਨੇ ਜਸਕਰਨ ਨੂੰ ਕਿਹਾ ਕਿ ਦੇਖਿਆ ਕਿ ਤੂੰ ਪੀਰਾਂ ਦੀ ਦਰਗਾਹ ਦਾ ਵਿਰੋਧ ਕੀਤਾ ਸੀ, ਇਸ ਕਰਕੇ ਤੇਰੇ ਘਰ ਦੇ ਹਾਲਾਤ ਮਾੜੇ ਹੋ ਗਏ ਨੇ। ਜਸਕਰਨ ਦੇ ਮਨ ਦੇ ਵਿੱਚ ਗੱਲ ਘੁੰਮਣ ਲੱਗੀ ਤੇ ਉਸ ਨੂੰ ਗੁੱਸਾ ਆਉਣ ਲੱਗਿਆ। ਉਸ ਨੇ ਸੋਚਿਆ ਕਿ ਜੇ ਪੀਰ ਸੱਚੇ ਨੇ ਤਾਂ ਮੇਰੇ ਨਾਲ ਇਹ ਸਭ ਕੁਝ ਕਿਉਂ ਵਾਪਰਿਆ, ਅਤੇ ਜੇ ਇਹ ਝੂਠ ਹੈ ਤਾਂ ਇਸ ਦਰਗਾਹ ਦਾ ਇੱਥੇ ਹੋਣ ਦਾ ਕੀ ਹੱਕ? ਜੇ ਇਹ ਦਰਗਾਹ ਸਾਨੂੰ ਸੁੱਖ ਹੀ ਨਹੀਂ ਦੇ ਸਕਦੀ, ਸਾਨੂੰ ਕੋਈ ਫਾਇਦਾ ਹੀ ਨਹੀਂ ਦੇ ਸਕਦੀ, ਤੇ ਇਸ ਦਰਗਾਹ ਦਾ ਇੱਥੇ ਹੋਣ ਦਾ ਕੀ ਫਾਇਦਾ? ਇੱਕ ਸਵੇਰੇ ਜਸਕਰਨ ਨੇ ਇੱਕ ਫੈਸਲਾ ਕਰ ਲਿਆ। ਸਵੇਰੇ ਅੰਮ੍ਰਿਤ ਵੇਲੇ ਉੱਠਿਆ, ਇਸ਼ਨਾਨ ਕੀਤਾ, ਪੰਜਾਂ ਬਾਣੀਆਂ ਦਾ ਪਾਠ ਕੀਤਾ। ਪੰਜਾਂ ਬਾਣੀਆਂ ਦਾ ਪਾਠ ਕਰਨ ਤੋਂ ਉਪਰੰਤ ਉਸਨੇ ਸੁਖਮਨੀ ਸਾਹਿਬ ਦਾ ਪਾਠ ਕੀਤਾ ਅਤੇ ਚੰਡੀ ਦੀ ਵਾਰ ਦਾ ਪਾਠ ਕੀਤਾ। ਅਰਦਾਸ ਕਰਕੇ ਹੱਥ ਦੇ ਵਿੱਚ ਉਸਨੇ ਕੁਹਾੜੀ ਚੁੱਕੀ, ਸਿੱਧਾ ਦਰਗਾਹ ਦੇ ਵੱਲ ਤੁਰ ਪਿਆ। ਪਿੰਡ ਵਾਲਿਆਂ ਨੇ ਉਸ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਜਸਕਰਨ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਅੱਗ ਸੀ। ਉਸਨੇ ਦਰਗਾਹ ਦੀਆਂ ਚਾਦਰਾਂ ਖਿੱਚ ਕੇ ਦੂਰ ਸੁੱਟ ਦਿੱਤੀਆਂ। ਫਿਰ ਕੁਹਾੜੀ ਦੇ ਨਾਲ ਉਸ ਦਰਗਾਹ ਨੂੰ ਤੋੜਨ ਲੱਗਿਆ। ਪਹਿਲਾਂ ਇੱਕ ਕੁਹਾੜੀ ਮਾਰੀ, ਇੱਕ ਇੱਟ ਨਿਕਲ ਕੇ ਦੂਰ ਡਿੱਗ ਪੈਂਦੀ ਹੈ। ਪਿੰਡ ਵਾਲੇ ਚੀਕਾਂ ਮਾਰ ਰਹੇ ਸੀ ਅਤੇ ਇਹ ਕਹਿ ਰਹੇ ਸੀ ਕਿ ਤੂੰ ਇਹ ਕੀ ਪਾਪ ਕਰ ਰਿਹਾ ਹੈ, ਪੀਰ ਵੱਲੋਂ ਤੈਨੂੰ ਸਜ਼ਾ ਮਿਲੇਗੀ। ਪਰ ਜਸਕਰਨ ਨੇ ਕਿਸੇ ਦੀ ਨਾ ਸੁਣੀ। ਉਸਨੇ ਪੂਰੀ ਦਰਗਾਹ ਨੂੰ ਤਹਿਸ ਨਹਿਸ ਕਰ ਦਿੱਤਾ। ਜਦੋਂ ਇੱਕ ਕੰਧ ਡਿੱਗੀ ਤਾਂ ਉਸ ਤੋਂ ਬਾਅਦ ਜ਼ਮੀਨ ਦੇ ਵਿੱਚੋਂ ਇੱਕ ਪੁਰਾਣਾ ਮਟਕਾ ਮਿਲਿਆ। ਜਸਕਰਨ ਨੇ ਮਟਕੇ ਨੂੰ ਚੁੱਕਿਆ ਅਤੇ ਬਿਨਾਂ ਕਿਸੇ ਨੂੰ ਕੁਝ ਕਹੇ ਘਰ ਵੱਲ ਤੁਰ ਪਿਆ। ਪਿੰਡ ਵਾਲੇ ਵੀ ਹੈਰਾਨ ਪਰੇਸ਼ਾਨ ਕਿ ਇੱਕ ਤਾਂ ਇਸ ਨੇ ਪੀਰਾਂ ਦੀ ਦਰਗਾਹ ਨੂੰ ਤੋੜ ਦਿੱਤਾ, ਪਰ ਇਸ ਮਟਕੇ ਦੇ ਵਿੱਚ ਐਸਾ ਕਿਹੜਾ ਰਾਜ ਛੁਪਿਆ ਹੋਇਆ ਹੈ ਜਿਸ ਨੂੰ ਜਸਕਰਨ ਆਪਣੇ ਘਰ ਦੇ ਵੱਲ ਲੈ ਕੇ ਤੁਰ ਪਿਆ। ਘਰ ਪਹੁੰਚ ਕੇ ਜਸਕਰਨ ਨੇ ਮਟਕੇ ਨੂੰ ਖੋਲ੍ਹਿਆ। ਪਿੰਡ ਵਾਲੇ ਜੋ ਉਸ ਦੇ ਪਿੱਛੇ ਪਿੱਛੇ ਆਏ ਸੀ, ਉਹ ਸੋਚ ਰਹੇ ਸਨ ਕਿ ਮਟਕੇ ਦੇ ਵਿੱਚ ਸ਼ਾਇਦ ਰਾਖ ਜਾਂ ਫਿਰ ਪੁਰਾਣੀ ਚੀਜ਼ ਹੋਵੇ।
ਪਰ ਜਦੋਂ ਜਸਕਰਨ ਨੇ ਮਟਕਾ ਖੋਲ੍ਹਿਆ ਤਾਂ ਸਾਰੇ ਦੰਗ ਰਹਿ ਗਏ। ਮਟਕੇ ਦੇ ਵਿੱਚ ਸੋਨੇ ਦੇ ਸਿੱਕੇ, ਹੀਰੇ, ਕੀਮਤੀ ਪੱਥਰ ਸਨ। ਇਹ ਇੱਕ ਖਜ਼ਾਨਾ ਸੀ ਜੋ ਸਦੀਆਂ ਤੋਂ ਦਰਗਾਹ ਦੇ ਹੇਠਾਂ ਦੱਬਿਆ ਹੋਇਆ ਸੀ। ਜਸਕਰਨ ਨੇ ਪਿੰਡ ਵਾਲਿਆਂ ਵੱਲ ਦੇਖਿਆ ਤੇ ਕਿਹਾ ਕਿ ਤੁਸੀਂ ਸਾਰੇ ਇਸ ਦਰਗਾਹ ਨੂੰ ਪੂਜਦੇ ਸੀ, ਪਰ ਇਸ ਦੇ ਹੇਠਾਂ ਖਜ਼ਾਨਾ ਛੁਪਿਆ ਸੀ। ਇਹ ਪੀਰ ਨਹੀਂ, ਇਹ ਤਾਂ ਲੋਕਾਂ ਦੀ ਸ਼ਰਧਾ ਦਾ ਸ਼ੋਸ਼ਣ ਸੀ। ਪਿੰਡ ਵਾਲੇ ਚੁੱਪ ਸਨ। ਕੁਝ ਨੂੰ ਸ਼ਰਮਿੰਦਗੀ ਮਹਿਸੂਸ ਹੋਈ, ਕੁਝ ਹੈਰਾਨ ਸਨ। ਲੋਕ ਇਹ ਸੋਚਣ ਲੱਗ ਗਏ ਕਿ ਜਸਕਰਨ ਨੇ ਪੀਰਾਂ ਦੀ ਦਰਗਾਹ ਤੋੜੀ ਤੇ ਥੱਲੋਂ ਖਜ਼ਾਨਾ ਨਿਕਲ ਗਿਆ, ਤੇ ਜਸਕਰਨ ਨੇ ਵੀ ਅੱਗੋਂ ਇਹੀ ਬੋਲਿਆ ਕਿ ਇਹ ਤਾਂ ਮਿਰਗ ਦੀ ਕਸਤੂਰੀ ਵਾਲੀ ਗੱਲ ਹੋਈ ਕਿ ਮਿਰਗ ਉਸ ਨੂੰ ਖਜ਼ਾਨਾ ਉਸ ਦੇ ਅੰਦਰੋਂ ਮਿਲਦਾ ਹੈ, ਪਰ ਉਹ ਬਾਹਰੋਂ ਲੱਭਦਾ ਫਿਰਦਾ ਹੈ। ਜਸਕਰਨ ਨੇ ਖਜ਼ਾਨੇ ਦੇ ਨਾਲ ਆਪਣੀ ਜ਼ਿੰਦਗੀ ਸਵਾਰ ਲਈ। ਉਸ ਨੇ ਪਿੰਡ ਦੇ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਖੋਲ੍ਹੀ, ਜ਼ਮੀਨ ਖਰੀਦੀ ਅਤੇ ਆਪਣੇ ਘਰ ਦੀ ਹਾਲਤ ਸੁਧਾਰ ਲਈ। ਪਰ ਉਸ ਦੀ ਸਭ ਤੋਂ ਵੱਡੀ ਜਿੱਤ ਸੀ ਕਿ ਉਸ ਦੀ ਹਿੰਮਤ ਅਤੇ ਗੁਰਬਾਣੀ ਵਿੱਚ ਵਿਸ਼ਵਾਸ। ਉਸ ਨੇ ਪਿੰਡ ਵਾਲਿਆਂ ਨੂੰ ਸਮਝਾਇਆ ਕਿ ਚੰਗੇ ਮਾੜੇ ਦਿਨ ਸਾਡੇ ਕਰਮਾਂ ਅਨੁਸਾਰ ਆਉਂਦੇ ਨੇ, ਪਰ ਕਿਸੇ ਪੀਰ ਜਾਂ ਦਰਗਾਹ ਵਿੱਚ ਕੁਝ ਨਹੀਂ ਰੱਖਿਆ। ਸੱਚਾ ਸੁੱਖ ਤਾਂ ਗੁਰੂ ਦੀ ਬਾਣੀ ਵਿੱਚ ਹੈ। ਬਾਅਦ ਦੇ ਵਿੱਚ ਪਿੰਡ ਦੇ ਬਜ਼ੁਰਗਾਂ ਨੇ ਦੱਸਿਆ ਕਿ ਸਦੀਆਂ ਪਹਿਲਾਂ ਇੱਕ ਫਕੀਰ ਜੋ ਇਸ ਪਿੰਡ ਵਿੱਚ ਰਹਿੰਦਾ ਸੀ, ਉਸ ਦੇ ਕੋਲ ਅਥਾਹ ਸੰਪਤੀ ਸੀ, ਜੋ ਕਿ ਲੋਕਾਂ ਨੇ ਸ਼ਰਧਾ ਦੇ ਨਾਮ ਤੇ ਉਸ ਪੀਰ ਦੀ ਦਰਗਾਹ ਤੇ ਆ ਕੇ ਚੜ੍ਹਾਉਂਦੇ ਸੀ। ਆਪਣੀ ਮੌਤ ਤੋਂ ਪਹਿਲਾਂ ਉਸਨੇ ਆਪਣਾ ਖਜ਼ਾਨਾ ਇੱਕ ਮਟਕੇ ਵਿੱਚ ਭਰ ਕੇ ਦਰਗਾਹ ਦੇ ਹੇਠਾਂ ਦੱਬ ਦਿੱਤਾ ਸੀ ਅਤੇ ਉਸਨੇ ਜਿੰਦਾ ਸਮਾਧੀ ਲੈ ਲਈ ਸੀ ਤੇ ਲੋਕਾਂ ਨੇ ਉਸ ਨੂੰ ਪੀਰ ਮੰਨ ਲਿਆ ਅਤੇ ਉਸ ਦੀ ਦਰਗਾਹ ਬਣਾ ਲਈ। ਪਰ ਅਸਲ ਦੇ ਵਿੱਚ ਇਹ ਸਭ ਕੁਝ ਇੱਕ ਧੋਖਾ ਸੀ। ਜਸਕਰਨ ਦੀ ਹਿੰਮਤ ਨੇ ਨਾ ਸਿਰਫ ਉਸ ਦੀ ਜ਼ਿੰਦਗੀ ਬਦਲੀ, ਸਗੋਂ ਪਿੰਡ ਵਾਲਿਆਂ ਦੀ ਸੋਚ ਵੀ ਬਦਲੀ ਜਸਕਰਨ ਨੇ। ਅੱਜ ਜਸਕਰਨ ਇੱਕ ਸਫਲ ਨੌਜਵਾਨ ਹੈ ਜੋ ਆਪਣੀ ਜ਼ਿੰਦਗੀ ਗੁਰੂ ਦੀ ਸਿੱਖਿਆ ਅਨੁਸਾਰ ਜਿਉਂਦਾ ਹੈ। ਗੁਰੂ ਦੀ ਕਹਾਣੀ ਹਰ ਇੱਕ ਨੌਜਵਾਨ ਨੂੰ, ਹਰ ਇੱਕ ਬੱਚਿਆਂ ਨੂੰ ਅੱਜ ਉਹ ਸੁਣਾਉਂਦਾ ਹੈ ਕਿ ਸਾਡਾ ਗੁਰੂ ਸਭ ਤੋਂ ਉੱਚਾ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਤੇ ਉਸ ਦੀ ਹਿੰਮਤ ਨੇ ਅਤੇ ਗੁਰਬਾਣੀ ਦੀ ਤਾਕਤ ਨੇ ਉਸ ਨੂੰ ਹੌਸਲਾ ਦਿੱਤਾ ਤੇ ਅੱਜ ਉਸੇ ਹੀ ਹੌਸਲੇ ਦੇ ਨਾਲ ਉਹ ਕਰੋੜਪਤੀ ਬਣਿਆ ਹੋਇਆ ਹੈ। ਜੇਕਰ ਉਹ ਪੀਰਾਂ ਦੀ ਦਰਗਾਹ ਨੂੰ ਨਾ ਤੋੜਦਾ ਤੇ ਅੱਜ ਵੀ ਉਸ ਦੇ ਉਹੀ ਹਾਲਾਤ ਹੋਣੇ ਸੀ ਤੇ ਲੋਕ ਡਰ ਡਰ ਕੇ ਉਸ ਪੀਰਾਂ ਦੀ ਦਰਗਾਹ ਨੂੰ ਪੂਜਣ ਜਾਂਦੇ ਸੀ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਜ਼ਰੂਰ ਦਬਾ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਧੰਨਵਾਦ।